ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਰਣਜੀਤ ਸਿੰਘ ਪਵਾਰ, ਪ੍ਰਧਾਨ ਜ਼ਿਲ੍ਹਾ ਜਲੰਧਰ ਦਿਹਾਤੀ ਭਾਜਪਾ। ਮੈਂ ਪੂਰੇ ਦੇਸ਼ ਅਤੇ ਵਿਦੇਸ਼ ਦੀ ਸਮੁੱਚੀ ਗੁਰੂ ਰੂਪ ਪਿਆਰੀ ਸਾਧ ਸੰਗਤ ਜੀ, ਆਪ ਜੀ ਨੂੰ ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀ ਦੇ ਗੁਰਪੁਰਬ ਦੀ ਲੱਖ ਲੱਖ ਵਧਾਈ ਦਿੰਦਾ ਹਾਂ। ਸਤਿਗੁਰੂ ਮਹਾਰਾਜ ਜੀ ਨੇ ਸਮਾਜ ਦੇ ਅੰਦਰ ਬਹੁਤ ਹੀ ਜ਼ਿਆਦਾ ਸੁੰਦਰਤਾ ਲਿਆਉਣ ਦਾ ਜਿਹੜਾ ਮਹਾਰਾਜ ਜੀ ਨੇ ਆਪਣੇ ਜੀਵਨ ਦੇ ਵਿੱਚ ਕੰਮ ਕੀਤਾ। ਸਤਿਗੁਰੂ ਮਹਾਰਾਜ ਜੀ ਦਾ ਫਰਮਾਨ ਸੀ, ਨਾਮ ਜਪੋ, ਵੰਡ ਛਕੋ ਔਰ ਕਿਰਤ ਕਰੋ। ਸਤਿਗੁਰੂ ਮਹਾਰਾਜ ਜੀ ਨੇ ਸਮੁੱਚੀ ਮਾਨਵਤਾ ਨੂੰ ਜਿਹੜੇ ਇਹ ਤਿੰਨ ਸੁੰਦਰ ਸ਼ਬਦ ਨੇ, ਇਹਨਾਂ ਦਾ ਉਪਦੇਸ਼ ਦਿੱਤਾ। ਆਓ ਸਤਿਗੁਰੂ ਮਹਾਰਾਜ ਜੀ ਦੇ ਅਸ਼ੀਰਵਾਦ ਸਦਕਾ ਇਸ ਸ਼ਬਦਾਂ ਨੂੰ ਅਮਲੀ ਜਾਮਾ ਪਹਿਨਾਈਏ ਔਰ ਸਤਿਗੁਰੂ ਮਹਾਰਾਜ ਜੀ ਦੇ ਜਨਮ ਦਿਹਾੜੇ ਤੇ ਦੀਪ ਜਗਾ ਕੇ ਔਰ ਦਰਖਤ ਸੁੰਦਰ ਜਿਹੜੇ ਦਰਖਤ ਬੂਟੇ ਲਗਾ ਕੇ ਸਤਿਗੁਰੂ ਮਹਾਰਾਜ ਜੀ ਦਾ ਜਿਹੜਾ ਜਨਮ ਦਿਹਾੜਾ ਨਾਮ ਜਪ ਕਰਕੇ, ਥੋੜਾ ਬਹੁਤਾ ਹੱਥੋਂ ਕਿਰਤ ਕਰਕੇ, ਜਿਸ ਤਰ੍ਹਾਂ ਸਤਿਗੁਰੂ ਮਹਾਰਾਜ ਜੀ ਨੇ ਕਿਹਾ ਸੀ ਆਪਣੀ ਮਿਹਨਤ ਦੀ ਕਮਾਈ ਵਿੱਚੋਂ, ਉਸੇ ਤਰ੍ਹਾਂ ਆਪਾਂ ਕਰਨ ਦੀ ਕੋਸ਼ਿਸ਼ ਕਰੀਏ। ਔਰ ਨਾਲ ਹੀ ਦੀਪਾਵਲੀ ਦਾ ਦਿਨ ਵੀ ਆ ਰਿਹਾ, ਆਪ ਸਭ ਨੂੰ ਦੀਵਾਲੀ ਦੀਆਂ ਵੀ ਬਹੁਤ ਬਹੁਤ ਮੁਬਾਰਕਾਂ। ਦਾਸ ਦੀ ਬੇਨਤੀ ਹੈ ਕਿ ਦੀਵਾਲੀ ਜਿਹੜੀ ਹੈ ਉਹ ਦੀਪਮਾਲਾ ਕਰਕੇ ਮਹਾਰਾਜ ਜੀ ਦਾ ਸਿਮਰਨ, ਬੰਦਗੀ, ਭਜਨ ਕਰਦਿਆਂ ਆਪਾਂ ਜਿਹੜਾ ਇਸ ਦਿਨ ਨੂੰ ਸੁੰਦਰ ਤਰੀਕੇ ਦੇ ਨਾਲ ਮਨਾਈਏ। ਔਰ ਜਿਹੜੇ ਪਟਾਕੇ ਨੇ, ਪਟਾਕਾ ਮੁਕਤ ਦੀਵਾਲੀ ਜਿਹੜੀ ਇਹ ਹੋਣੀ ਚਾਹੀਦੀ ਹੈ, ਕਿਉਂਕਿ ਪਟਾਕਿਆਂ ਦੇ ਨਾਲ ਪੋਲਿਊਸ਼ਨ ਬਹੁਤ ਜ਼ਿਆਦਾ ਜਿਹੜਾ ਹੋ ਜਾਂਦਾ ਔਰ ਕਈ ਜਗ੍ਹਾ ਬੜੀਆਂ ਦੁਰਘਟਨਾਵਾਂ ਵੀ ਹੋ ਜਾਂਦੀਆਂ, ਸੋ ਨਾ ਹੋਣ, ਇਸ ਲਈ ਪਟਾਕਾ ਜਿਹੜੀ ਮੁਕਤ ਦੀਵਾਲੀ ਜਿਹੜੀ ਉਹ ਸਾਨੂੰ ਮਨਾਉਣ ਦੀ ਜ਼ਰੂਰਤ ਹੈ। ਆਓ ਰਲ ਮਿਲ ਕੇ ਆਪਾਂ ਇਹ ਵੀ ਉਪਰਾਲਾ ਕਰੀਏ। ਔਰ ਵਿਸ਼ਵਕਰਮਾ, ਜਿਹੜਾ ਪੂਰੇ ਵਿਸ਼ਵਕਰਮਾ ਜੀ ਪੂਰੀ ਸਮੁੱਚੀ ਦੁਨੀਆ ਦੇ ਵਿੱਚ ਜਿੰਨੇ ਵੀ ਕਾਮੇ ਨੇ ਸਤਿਗੁਰੂ ਮਹਾਰਾਜ ਜੀ ਦੇ ਕਿਰਤ ਕਰਨ ਵਾਲੇ, ਉਹਨਾਂ ਦਾ ਦਿਨ ਹੈ ਵਿਸ਼ਵਕਰਮਾ ਜੀ ਦਾ। ਵਿਸ਼ਵਕਰਮਾ ਦਿਵਸ ਦੀ ਵੀ ਆਪ ਸਭ ਨੂੰ ਬਹੁਤ ਬਹੁਤ ਵੱਡਾ ਵਧਾਈ। ਔਰ ਇਤਿਹਾਸ ਦੇ ਵਿੱਚ ਇੱਕ ਹੋਰ ਬਹੁਤ ਵੱਡਾ ਦਿਨ ਹੈ ਬੰਦੀ ਛੋੜ ਦਿਵਸ। ਸਤਿਗੁਰੂ ਮਹਾਰਾਜ ਜੀ ਨੇ, ਆਪ ਸਭ ਨੂੰ ਪਤਾ ਹੀ ਹੈ ਕਿ ਜਿਹੜਾ ਬੰ- ਬੰਦੀਆਂ ਨੂੰ ਉਹਨਾਂ ਨੂੰ ਛੁਡਵਾਇਆ ਸੀ ਔਰ ਸਤਿਗੁਰੂ ਮਹਾਰਾਜ ਜੀ ਦਾ ਜਿਹੜਾ ਚੋਲਾ ਸੀ, ਮਹਾਰਾਜ ਜੀ ਨੇ ਕਿਹਾ ਸੀ ਕਿ ਇਹ ਚੋਲਾ ਹੈ ਜਿਹੜਾ, ਇਸ ਦੀਆਂ ਜਿੰਨੀਆਂ ਵੀ ਕਲੀਆਂ ਨੇ ਉਸ ਨੂੰ ਜਿਹੜਾ ਫੜ ਲਵੇਗਾ ਉਹ ਉਸ ਤੋਂ ਮੁਕਤ ਹੋ ਜਾਵੇਗਾ। ਸੋ ਇਸ ਨੂੰ ਦਿਨ ਨੂੰ ਬੰਦੀ ਛੋੜ ਵਜੋਂ ਮਨਾਉਂਦੇ ਹਾਂ।
ਸੋ ਬੜਾ ਜਿਹੜਾ ਇਹ ਮਹੀਨਾ ਹੈ, ਬੜਾ ਪਵਿੱਤਰਤਾ ਦਾ ਜਿਹੜਾ ਮਹੀਨਾ ਚੱਲ ਰਿਹਾ ਗੁਰੂ ਮਹਾਰਾਜ ਜੀ ਦੇ ਦਿਨਾਂ ਦਾ, ਆਓ ਰਲ ਮਿਲ ਕੇ ਬਹੁਤ ਹੀ ਖੂਬਸੂਰਤੀ ਦੇ ਨਾਲ ਮਨਾਈਏ। ਮੈਂ ਦੁਬਾਰਾ ਫਿਰ ਆਪ ਸਭ ਨੂੰ ਬਹੁਤ ਬਹੁਤ ਵਧਾਈ ਦਿੰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਦੇਸ਼ ਵਿਦੇਸ਼ ਦੀਆਂ ਖਬਰਾਂ ਦੇਖਣ ਲਈ ਸਾਡੇ A P news Punjabi channel ਨੂੰ ਸਬਸਕ੍ਰਾਈਬ ਕਰੋ, ਲਾਈਕ ਕਰੋ, ਸ਼ੇਅਰ ਕਰੋ ਅਤੇ ਕਮੈਂਟ ਕਰੋ ਜੀ। ਦੇਸ਼ ਵਿਦੇਸ਼ ਦੀਆਂ ਖਬਰਾਂ ਦੇਖਣ ਲਈ ਸਾਡੇ A P news Punjabi channel ਨੂੰ ਸਬਸਕ੍ਰਾਈਬ ਕਰੋ, ਲਾਈਕ ਕਰੋ, ਸ਼ੇਅਰ ਕਰੋ ਅਤੇ ਕਮੈਂਟ ਕਰੋ ਜੀ।